ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰਿ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਭਾਵ ਅਰਥ ਮਹਾਰਾਜ ਕਹਿੰਦੇ ਨੇ ਵੀ ਤੂੰ ਮਾਘ ਦੇ ਮਹੀਨੇ ਨੂੰ ਚੰਗਾ ਸਮਝਦਾ ਭਾਈ, ਵੀ ਮਾਘ ਦਾ ਮਹੀਨਾ ਬੜਾ ਪਵਿੱਤਰ ਸਮਝਿਆ ਜਾਂਦਾ। ਗੁਰੂ ਮਹਾਰਾਜ ਕਹਿੰਦੇ ਫਿਰ ਮਾਘ ਦੇ ਮਹੀਨੇ ਦੇ ਵਿੱਚ ਭਾਈ ਆਪਣੇ ਮਨ ਦਾ ਇਸ਼ਨਾਨ ਕਰ। ਕਿਵੇਂ ਕਰ? ਸਾਧੂਆਂ ਦੀ ਸੰਗਤ 'ਚ ਬੈਠ। ਹੁਣ ਸਾਧੂਆਂ ਦੀ ਸੰਗਤ 'ਚ ਕਿਹੜਿਆਂ 'ਚ ਬਹਿਣਾ? ਆ ਪੈਂਤੀ ਮਹਾਂਪੁਰਖ ਬੈਠੇ ਨੇ, ਪੈਂਤੀ ਸਾਧੂਆਂ ਦੀ ਸੰਗਤ ਆਪਾਂ ਕਰ ਰਹੇ ਹਾਂ ਇਸ ਟਾਈਮ। ਜੇ ਆਪਣੀ ਸੁਰਤ ਗੁਰਬਾਣੀ ਨਾਲ ਟੱਚ ਕਰਦੀ ਆ ਤਾਂ ਸ਼ਬਦ ਨਾਲ ਟੱਚ ਕਰਦਾ ਨਾ ਸੁਰਤ, ਤੇ ਸਮਝ ਲਓ ਆਪਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ, ਕਿਉਂਕਿ ਉਹਨਾਂ ਦੇ ਬਚਨ ਸੁਣ ਰਹੇ ਹਾਂ। ਇਹੀ ਮਹਾਰਾਜ ਨੇ ਦੱਸਿਆ ਵੀ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜੀ ਇਸ਼ਨਾਨ ਦਾ ਮਤਲਬ ਇਹ ਆ ਵੀ ਗੁਰੂ ਦੇ ਬਚਨ ਸੁਣ ਕੇ ਆਪਣੇ ਹਿਰਦੇ ਘਰ ਵਿੱਚ ਵਸਾ ਲਾ ਬਚਨ ਤੇ ਆਪਣੀਆਂ ਆਦਤਾਂ ਬਦਲ ਲੈ, ਮਾੜੇ ਖਿਆਲ ਛੱਡ ਦੇ, ਇੱਧਰ ਉੱਧਰ ਜਾਣਾ ਆਉਣਾ ਛੱਡ ਦੇ ਤੇ ਗੁਰੂ ਦੇ ਗਿਆਨ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰ, ਆਪਣੇ ਜੀਵਨ ਵਿੱਚ ਲਾਗੂ ਕਰ ਗੁਰੂ ਦੇ ਬਚਨ। ਇਹਦਾ ਭਾਵ ਇਹ ਦੱਸਦੇ ਨੇ ਮਹਾਰਾਜ, ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਗੁਰੂ ਸਾਧੂ ਦੀ ਸੰਗਤ ਕਰ, ਗੁਰਮੁਖ ਪਿਆਰਿਆਂ ਤੋਂ ਗੁਰੂ ਦੇ ਬਚਨ ਸੁਣ ਤੇ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦਾ ਨਾਮ ਧਿਆ ਤੇ ਸੁਣ ਤੇ ਅੱਗੇ ਵੀ ਕਿਸੇ ਨੂੰ ਦੱਸ ਵੀ ਗੁਰੂ ਜੀ ਆਹ ਕਹਿੰਦੇ ਨੇ। ਇਹ ਜਿੰਨਾ ਤੂੰ ਗਾਂਹ ਦਾਨ ਕਰੇਗਾ ਓਨਾ ਹੀ ਵਧੇਗਾ। ਸਭਨਾ ਨੂੰ ਕਰ ਦਾਨ ਦਾ ਭਾਵ ਇਹੀ ਆ ਵੀ ਭਾਈ ਆਪ ਨਾਮ ਜਪ, ਗੁਰਬਾਣੀ ਸੁਣ ਤੇ ਹੋਰਾਂ ਨੂੰ ਵੀ ਗੁਰੂ ਮਹਾਰਾਜ ਬਾਰੇ ਦੱਸ ਵੀ ਭਾਈ ਨਾਮ ਬਾਣੀ ਨਾਲ ਜੁੜੋ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਬਸ ਇੰਨੀ ਪੰਕਤੀ ਹੋਈ ਆਪਾਂ ਸਮਝ ਲਈਏ ਬਈ ਭਾਈ ਪ੍ਰਭੂ ਪ੍ਰਮਾਤਮਾ ਦਾ ਨਾਮ ਬਾਣੀ ਬਾਣੀ ਪੜ੍ਹਨੀ ਆ, ਸੁਣਨੀ ਆ ਤੇ ਸੁਣਾਉਣੀ ਆ, ਤੇ ਪ੍ਰਮਾਤਮਾ ਦਾ ਨਾਮ ਜਪਣਾ ਤੇ ਜਪਾਉਣਾ, ਦੂਜਿਆਂ ਨੂੰ ਵੀ ਪ੍ਰੇਰਿਤ ਕਰਨਾ ਵੀ ਭਾਈ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜੋ। ਤੇ ਜੋ ਆਪਾਂ ਲੜੀਵਾਰ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ, ਉਹ ਦੇਵ ਗੰਧਾਰੀ ਰਾਗ ਅੰਦਰ ਸ਼ਬਦ ਹੈ, ਮਨ ਸਗਲ ਸਿਆਣਪ ਰਹੀ ਕਰਨ ਕਰਾਵਣ ਹਾਰ ਸੁਆਮੀ ਨਾਨਕ ਓਟ ਗਹੀ। ਇਹਦਾ ਭਾਵ ਵੀ ਇੱਥੇ ਇਹੀ ਬਣਦਾ ਵੀ ਜੋ ਮਨੁੱਖ ਸਭ ਕੁਛ ਕਰ ਸਕਣ ਦੇ, ਸਭ ਕੁਛ ਜੀਵਾਂ ਪਾਸੋਂ ਕਰਾ ਸਕਣ ਵਾਲੇ ਪਰਮਾਤਮਾ ਮਾਲਕ ਦਾ ਆਸਰਾ ਲੈ ਲੈਂਦਾ ਹੈ। ਗੁਰੂ ਮਹਾਰਾਜ ਕਹਿੰਦੇ ਨੇ ਆਪ ਮੇਟ ਪਏ ਸਰਨਾਈ, ਇਹ ਮਤ ਸਾਧੂ ਕਹੀ। ਜਿਨ੍ਹਾਂ ਨੇ ਗੁਰੂ ਦੀ ਦੱਸੀ ਹੋਈ ਇਹ ਆਪਣੀ ਸਿਆਣਪ ਚਤੁਰਾਈ ਛੱਡ ਦੇਣ ਵਾਲੀ ਸਿੱਖਿਆ ਗ੍ਰਹਿਣ ਕਰ ਕੀਤੀ ਹੈ ਤੇ ਜੋ ਭਾਵ ਆਪਾ ਮਿਟਾ ਕੇ ਪ੍ਰਭੂ ਦੀ ਸ਼ਰਨ ਆਏ ਹਨ, ਵੀ ਆਪਣਾ ਆਪ ਮਿਟਾ ਕੇ ਆਪਣੀ ਸਿਆਣਪ ਜਿਹੀ ਛੱਡ ਕੇ ਗੁਰੂ ਦੀ ਸ਼ਰਨ ਆ ਗਏ, ਪਰਮਾਤਮਾ ਦਾ ਨਾਮ ਸੁਣਨ ਲੱਗ ਗਏ ਜਿਹੜੇ। ਮਹਾਰਾਜ ਕਹਿੰਦੇ ਫਿਰ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅੰਧੇਰਾ ਲਹੀ। ਮਹਾਰਾਜ ਕਹਿੰਦੇ ਉਹਨਾਂ ਨੇ ਪ੍ਰਭੂ ਦੀ ਰਜ਼ਾ ਮੰਨ ਕੇ ਆਤਮਿਕ ਆਨੰਦ ਮਾਣਿਆ ਤੇ ਉਹਨਾਂ ਦੇ ਅੰਦਰੋਂ ਭਰਮ ਰੂਪ ਹਨੇਰਾ ਦੂਰ ਹੋ ਗਿਆ। ਜਿਹੜਾ ਵਹਿਮਾਂ ਭਰਮਾਂ ਵਿੱਚ ਫਸਿਆ ਸੀ, ਭੁਲੇਖਿਆਂ 'ਚ, ਉਹ ਭਰਮ ਭੁਲੇਖੇ ਦੂਰ ਹੋ ਗਏ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਇੱਕ ਮਨ ਹੋ ਕੇ ਜੁੜ ਜਾਂਦਾ ਫਿਰ ਮਨੁੱਖ। ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ, ਸ਼ਰਨ ਤੁਮਾਰੀ ਅਹੀ। ਹੇ ਸੁਜਾਨ ਤੇ ਸਿਆਣੇ ਮਾਲਕ, ਹੇ ਮੇਰੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਖਿਨ ਮੇ ਥਾਪ ਉਥਾਪਣ ਹਾਰੇ, ਕੁਦਰਤ ਕੀਮ ਨਾ ਪਈ। ਹੇ ਇੱਕ ਖਿੰਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਤਾਕਤ ਰੱਖਣ ਵਾਲੇ ਪ੍ਰਭੂ, ਕਿਸੇ ਪਾਸੋਂ ਤੇਰੀ ਤਾਕਤ ਦਾ ਮੁੱਲ ਨਹੀਂ ਪੈ ਸਕਦਾ। ਬਹੁਤ ਵੱਡੇ ਵੱਡੇ ਅਮੀਰ ਵੀ ਹੋਏ ਤੇ ਆਪਣੇ ਆਪ ਨੂੰ ਵਿਦਵਾਨ ਅਖਵਾਉਣ ਵਾਲੇ, ਆਪਣੇ ਆਪ ਨੂੰ ਬ੍ਰਹਮ ਅਖਵਿਆ ਬ੍ਰਹਮ ਗਿਆਨੀ ਅਖਵਾਉਣ ਵਾਲਿਆਂ ਨੇ ਵੀ ਤੇਰੀ ਕੀਮਤ ਨਹੀਂ ਪਾਈ, ਤੇਰੀ ਤਾਕਤ ਦਾ ਮੁੱਲ ਨਹੀਂ ਪਾ ਸਕਿਆ ਕੋਈ। ਤੂੰ ਕਿੱਡਾ ਵੱਡਾ ਹੈ ਤੇ ਕਿੱਡੀ ਤੇਰੀ ਤਾਕਤ ਹੈ ਤੇ ਕਿੱਡੀ ਤੇਰੀ ਪਾਵਰ ਚੱਲਦੀ ਆ ਸੰਸਾਰ ਦੇ ਵਿੱਚ। ਤੂੰ ਜੀਵਾਂ ਨੂੰ ਪੈਦਾ ਵੀ ਕਰ ਦਿੰਦਾ ਸਕਿੰਟਾਂ ਦੇ ਹਿਸਾਬ ਨਾਲ, ਸਕਿੰਟਾਂ ਦੇ ਸਮੇਂ ਵਿੱਚ ਹੀ ਪੈਦਾ ਕਰ ਦਿੰਦਾ ਤੂੰ। ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦਾ ਤੇ ਆਪਦੀ ਕੁਦਰਤ ਨੂੰ ਫਿਰ ਸਮੇਟਦਾ ਵੀ ਤੂੰ ਆਪ ਹੀ ਹੈ। ਤੇਰੀ ਕੀਮਤ, ਤੇਰਾ ਮੁੱਲ ਕੋਈ ਨਹੀਂ ਪਾ ਸਕਦਾ। ਗੁਰੂ ਮਹਾਰਾਜ ਜੀ ਸਮਝਾਉਣਾ ਕਰਦੇ ਨੇ। ਖਿੰਨਵੇਂ ਥਾਪ ਉਥਾਪਣ ਹਾਰੇ, ਕੁਦਰਤ ਕੀਮ ਨਾ ਪਈ। ਅੱਗੇ ਮਹਾਰਾਜ ਦੱਸਦੇ ਨੇ ਦੇਵ ਗੰਧਾਰੀ ਮਹੱਲਾ ਪੰਜਵਾਂ। ਹਰ ਪ੍ਰਾਨ ਪ੍ਰਭੂ ਸੁਖ ਦਾਤੇ, ਗੁਰ ਪ੍ਰਸਾਦ ਕਾਹੂ ਜਾਤੇ ਰਹਾਉ। ਹੇ ਜਿੰਦ ਦੇਣ ਵਾਲੇ ਹਰੀ, ਹੇ ਸੁੱਖ ਦੇਣ ਵਾਲੇ ਪ੍ਰਭੂ, ਕਿਸੇ ਬਿਰਲੇ ਮਨੁੱਖ ਨੇ ਗੁਰੂ ਦੀ ਕਿਰਪਾ ਦੀ ਰਾਹੀਂ ਤੇਰੇ ਨਾਲ ਡੂੰਘੀ ਸਾਂਝ ਪਾਈ ਹੈ, ਕਿਸੇ ਬਿਰਲੇ ਨੇ। ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨ ਖਾਤੇ। ਹੇ ਪ੍ਰੀਤਮ ਪ੍ਰਭੂ, ਜਿਹੜੇ ਤੇਰੇ ਸੰਤ ਤੇਰੇ ਹੀ ਬਣੇ ਰਹਿੰਦੇ ਹਨ, ਆਤਮਿਕ ਆਤਮਿਕ ਮੌਤ ਉਹਨਾਂ ਦੇ ਸੁੱਚੇ ਜੀਵਨ ਨੂੰ ਮੁਕਾ ਨਹੀਂ ਸਕਦੀ। ਜਿਹੜੇ ਬਣ ਗਏ ਗੁਰੂ ਦੇ, ਜਿਵੇਂ ਗੁਰੂ ਦਾ ਨਾਂ ਚਮਕਦਾ ਸੂਰਜ ਤਾਰੇ ਵਾਂਗ, ਚੰਦ ਵਾਂਗ, ਜਿਵੇਂ ਗੁਰੂ ਦਾ ਨਾਮ ਚਮਕਦਾ ਸਾਰੇ ਸੰਸਾਰ ਦੇ ਵਿੱਚ, ਇਸੇ ਤਰ੍ਹਾਂ ਹੀ ਗੁਰੂ ਦੇ ਪਿਆਰਿਆਂ ਦਾ ਨਾਮ ਵੀ ਚਮਕਦਾ ਹੈ ਭਾਈ। ਜਿਵੇਂ ਆਪਾਂ ਸ਼ਹੀਦ ਸਿੰਘ ਸਿੰਘਣੀਆਂ ਦੀ ਗੱਲ ਕਰਦੇ ਹਾਂ, ਇਤਿਹਾਸ ਅਗਵਾਹ ਹੈ, ਆਪਾਂ ਅਰਦਾਸ ਵਿੱਚ ਵੀ ਪੜ੍ਹਦੇ ਹਾਂ ਵੀ ਉਹਨਾਂ ਦਾ ਨਾਂ ਸੂਰਜ ਤਾਰੇ ਚੰਦ ਵਾਂਗ ਚਮਕਦਾ ਹੀ ਰਹਿਣਾ, ਕਿਉਂਕਿ ਉਹ ਗੁਰੂ ਦਾ ਰੂਪ ਹੀ ਹੋ ਗਏ। ਗੁਰੂ ਦੇ ਕਹੇ ਅਨੁਸਾਰ ਉਹਨਾਂ ਨੇ ਆਪਣਾ ਜੀਵਨ ਬਸਰ ਕੀਤਾ ਤੇ ਗੁਰੂ ਦੇ ਲੇਖੇ ਲਾਇਆ ਆਪਣਾ ਜੀਵਨ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਕਹਿਣ ਦਾ ਭਾਵ ਆ ਵੀ ਜਿਹੜਾ ਭਾਈ ਗੁਰੂ ਦਾ ਹੋ ਗਿਆ, ਉਹ ਗੁਰੂ ਦਾ ਰੂਪ ਹੀ ਹੋ ਗਿਆ। ਜਿੰਨੀ ਫਿਰ ਮਹਿਮਾ ਗੁਰੂ ਦੀ ਹੁੰਦੀ ਆ, ਉਨੀ ਹੀ ਗੁਰੂ ਦੇ ਪਿਆਰਿਆਂ ਦੀ ਹੁੰਦੀ ਆ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਸੰਤ ਤੁਮਾਰੇ ਤੁਮਰੇ ਪ੍ਰੀਤਮ ਤਿਨ ਕੋ ਕਾਲ ਨ ਖਾਤੇ। ਉਹਨਾਂ ਨੂੰ ਕਾਲ ਨਹੀਂ ਗ੍ਰਸ ਸਕਦਾ, ਉਹ ਸਦਾ ਹੀ ਅਮਰ ਰਹਿੰਦੇ ਹਨ। ਉਹਨਾਂ ਦੀ ਕੋਈ ਜੀਵਨ ਹਸਤੀ ਨੂੰ ਮਿਟਾ ਨਹੀਂ ਸਕਦਾ। ਅੱਗੇ ਮਹਾਰਾਜ ਨੇ ਦੱਸਦੇ ਨੇ, ਸੰਗ ਤੁਮਾਰੇ ਲਾਲ ਭਏ ਹੈ RAM ਨਾਮ ਰਸ ਮਾਤੇ। ਪਹਿਲਾਂ ਵਾਲੇ ਬੰਦ 'ਚ ਦੱਸਤਾ ਵੀ ਹੇ ਪ੍ਰੀਤਮ ਪ੍ਰਭੂ, ਜਿਹੜੇ ਤੇਰੇ ਸੰਤ ਤੇਰੇ ਹੀ ਬਣੇ ਰਹਿੰਦੇ ਹਨ, ਆਤਮਿਕ ਮੌਤ ਉਹਨਾਂ ਦੇ ਸੁੱਚੇ ਜੀਵਨ ਨੂੰ ਮੁਕਾ ਨਹੀਂ ਸਕਦੀ। ਹੇ ਪ੍ਰਭੂ, ਉਹ ਤੇਰੇ ਸੰਤ ਤੇਰੇ ਪ੍ਰੇਮ ਰੰਗ ਵਿੱਚ ਲਾਲ ਹੋਏ ਰਹਿੰਦੇ ਹਨ, ਉਹ ਤੇਰੇ ਨਾਮ ਰਸ ਵਿੱਚ ਮਸਤ ਰਹਿੰਦੇ ਹਨ। ਮਹਾ ਕਿਲਬਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ। ਹੇ ਪ੍ਰਭੂ, ਜੀਵਾਂ ਦੇ ਕੀਤੇ ਹੋਏ ਵੱਡੇ ਵੱਡੇ ਪਾਪ, ਕਰੋੜਾਂ ਐਬ ਤੇ ਰੋਗ ਤੇਰੀ ਮਿਹਰ ਦੀ ਨਿਗਾਹ ਨਾਲ ਨਾਸ ਹੋ ਜਾਂਦੇ ਹਨ। ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ। ਇਹ ਭਾਈ ਉਹਨਾਂ ਨੂੰ ਇਹ ਦਾਤ ਮਿਲਦੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜੇ ਮਨੁੱਖ ਗੁਰੂ ਦੀ ਚਰਨੀ ਆ ਪੈਂਦੇ ਹਨ, ਉਹ ਸੁੱਤਿਆਂ ਜਾਗਦਿਆਂ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਰਹਿੰਦੇ ਹਨ। ਜਿਹੜੇ ਜਿਹੜਾ ਕਹਿੰਦੇ ਆ ਗੁਰਬਾਣੀ ਕਹਿੰਦੀ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਜਿਹੜਾ ਭਾਈ ਭੈਣ ਭਾਈ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ, ਤੂੰ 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 ਕਰਦਾ ਕਰਦਾ ਉਹਦਾ ਰੂਪ ਹੀ ਹੋ ਜਾਂਦਾ ਤੇ ਆਪਣਾ ਆਪ ਉਹਦੇ ਵਿੱਚੋਂ ਮਿਟ ਜਾਂਦਾ, ਮੇਰੀ ਮੇਰੀ ਮਿਟ ਜਾਂਦੀ ਆ। ਫਿਰ ਅੱਗੇ ਮਹਾਰਾਜ ਨੇ ਦੱਸਣਾ ਕੀਤਾ, ਦੇਵ ਗੰਧਾਰੀ ਪੰਜਵਾਂ ਸੋ ਪ੍ਰਭ ਜਤ ਕਤ ਪੇਖਿਓ ਨੈਣੀ, ਸੁਖਦਾਈ ਜੀਅਨ ਕੋ ਦਾਤਾ ਅੰਮ੍ਰਿਤ ਜਾ ਕੀ ਬੈਣੀ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਉਸ ਪ੍ਰਭੂ ਨੂੰ ਮੈਂ ਗੁਰੂ ਦੀ ਕਿਰਪਾ ਨਾਲ ਹਰ ਥਾਂ ਆਪਣੀ ਅੱਖੀਂ ਵੇਖ ਲਿਆ ਹੈ, ਜਿਹੜਾ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ, ਤੇ ਜਿਸ ਦੀ ਸਿਫਤ ਸਲਾਹ ਭਰੇ ਗੁਰ ਸ਼ਬਦਾਂ ਵਿੱਚ, ਭਰੇ ਗੁਰ ਸ਼ਬਦਾਂ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਹੈ। ਆਤਮਿਕ ਭਾਈ ਜੀਵਨ ਜਿਹੜਾ ਜੀਵ ਆਤਮਾ ਜਿਹੜਾ ਬੋਲ ਰਿਹਾ ਅੰਦਰ, ਇਹਨੂੰ ਫਿਰ ਆਤਮਿਕ ਬਲ ਮਿਲਦਾ ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ। ਫਿਰ ਇਹ ਦੁਨੀਆ ਦੀਆਂ ਪਰਵਾਹ ਛੱਡ ਜਾਂਦਾ, ਦੁਨੀਆ ਦੀ ਪਰਵਾਹ ਛੱਡ ਦਿੰਦਾ। ਇਹ ਨਹੀਂ ਹੈ ਵੀ ਉਹ ਆਪਣੇ ਫਰਜ਼ ਭੁੱਲ ਜਾਂਦਾ, ਨਾ, ਆਪਣੇ ਫਰਜ਼ ਪਛਾਣਦਾ ਹੋਇਆ, ਪਰਿਵਾਰ ਦੀ ਦੇਖਭਾਲ ਕਰਦਾ ਹੋਇਆ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿੰਦਾ। ਇੱਥੇ ਇਹ ਵੀ ਧਿਆਨ ਦੇਣ ਵਾਲੀ ਗੱਲ ਆ ਵੀ ਕਈ ਇਸ ਗੱਲ ਨੂੰ ਮੰਨ ਕੇ ਵੀ ਚਲੋ ਵੀ ਘਰ ਪਰਿਵਾਰ ਛੱਡੋ ਤੇ ਬੈਠੋ ਜੰਗਲਾਂ 'ਚ ਜਾ ਕੇ ਕੱਲ ਮਕੱਲੇ ਜਾਂ ਭੋਰਾ ਪੱਟ ਕੇ ਬੈਠ ਕੇ ਬਸ ਬੰਦਗੀ ਕਰਨੀ ਆ। ਇਹ ਵੀ ਨਹੀਂ ਮਹਾਰਾਜ ਨੇ ਕਿਹਾ, ਨਾ ਭਾਈ। ਮਹਾਰਾਜ ਕਹਿੰਦੇ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਸੱਚੀ ਸੁੱਚੀ ਕਿਰਤ ਕਰਨੀ ਆ, ਚਾਹੇ ਕੋਈ ਅਫੀਸਰ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਲੀਡਰ ਆ, ਉਹਨੇ ਆਪਣੇ ਫਰਜ਼ਾਂ ਪ੍ਰਤੀ ਵਫਾਦਾਰ ਰਹਿਣਾ ਤੇ ਇਹ ਵੀ ਸੱਚੀ ਸੁੱਚੀ ਬੰਦਗੀ ਹੈ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਦੱਸਦੇ ਨੇ, ਅਗਿਆਨ ਅੰਧੇਰਾ ਸੰਤੀ ਕਾਟਿਆ ਜੀ ਦਾਨ ਗੁਰ ਦੇਣੀ। ਦੇਣੀ ਦਾ ਮਤਲਬ ਹੈ ਵੀ ਸੰਤ ਜਨਾਂ ਨੇ ਮੇਰੇ ਅੰਦਰੋਂ ਅਗਿਆਨ ਹਨੇਰਾ ਕੱਟ ਦਿੱਤਾ ਹੈ ਗੁਰੂ ਦੇ ਬਚਨਾਂ ਨੇ, ਤੇ ਦੇਣਹਾਰ ਗੁਰੂ ਨੇ ਮੈਨੂੰ ਆਤਮਿਕ ਜੀਵਨ ਦੀ ਦਾਤ ਬਖਸ਼ੀ ਹੈ। ਕਰ ਕਿਰਪਾ ਕਰ ਲੀਨੋ ਆਪਣਾ ਜਲ ਤੇ ਸੀਤਲ ਹੋਣੀ। ਪ੍ਰਭੂ ਨੇ ਮਿਹਰ ਕਰਕੇ ਮੈਨੂੰ ਆਪਣਾ ਸੇਵਕ ਬਣਾ ਲਿਆ ਹੈ। ਤ੍ਰਿਸ਼ਨਾ ਅੱਗ ਵਿੱਚ ਸੜ ਰਿਹਾ ਸਾਂ, ਹੁਣ ਮੈਂ ਸ਼ਾਂਤ ਚਿੱਤ ਹੋ ਗਿਆ ਹਾਂ।
ਗੁਰੂ ਦਾ ਗਿਆਨ ਆ ਗਿਆ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ ਤੇ ਮੇਰਾ ਜਿਹੜਾ ਅੰਦਰ ਧੁਖਿਆ ਰਹਿੰਦਾ ਸੀ, ਸਦਾ ਹੀ ਗਰਮ ਰਹਿੰਦਾ ਸੀ, ਹੰਕਾਰ ਨਾਲ ਭਰਿਆ ਰਹਿੰਦਾ ਸੀ, ਉਹ ਹੁਣ ਠੰਡਾ ਸੀਤਲ ਸ਼ਾਂਤਮਈ ਆਪਣਾ ਜੀਵਨ ਬਸਰ ਕਰਦਾ ਤੇ ਸਾਰਿਆਂ ਨਾਲ ਪਿਆਰ ਕਰਦਾ। ਕਰਮ ਧਰਮ ਕਿਛ ਉਪਜ ਨਾ ਆਇਓ, ਕਰਮ ਧਰਮ ਕਿਛ ਉਪਜ ਨਾ ਆਇਓ, ਨਾ ਉਪਜੀ ਨਿਰਮਲ ਕਰਨੀ। ਮਹਾਰਾਜ ਕਹਿੰਦੇ ਸ਼ਾਸਤਰਾਂ ਅਨੁਸਾਰ ਮਿਥਿਆ ਹੋਇਆ ਕੋਈ ਧਾਰਮਿਕ ਕੰਮ ਮੈਥੋਂ ਹੋ ਨਹੀਂ ਸਕਿਆ। ਤੀਰਥ ਇਸ਼ਨਾਨ ਆਦਿਕ ਦੀ ਰਾਹੀਂ ਸਰੀਰਕ ਸੁਚੱ ਸੁੱਚਤਾ ਵਾਲਾ ਵੀ ਕੋਈ ਕੰਮ ਮੈਂ ਕਰ ਨਹੀਂ ਸਕਿਆ। ਕਿਉਂ ਨਹੀਂ ਕਰ ਸਕਿਆ? ਇਹ ਮੈਂ ਸਿਆਣਪ ਜਿਹੀ ਛੱਡਤੀ ਵੀ ਤੀਰਥਾਂ 'ਤੇ ਨਹਾਉਣਾ ਤੇ ਧਾਰਮਿਕ ਧਰਮ ਦੇ ਨਾਂ 'ਤੇ ਕਰਮ ਕਰਨੇ, ਵੀ ਇਹ ਮੈਨੂੰ ਸਮਝ ਹੀ ਨਹੀਂ ਲੱਗੀ ਵੀ ਮੈਂ ਤਾਂ ਬਸ ਇੱਕ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਵੀ ਮੈਂ ਤਾਂ ਗੁਰੂ ਗੁਰੂ ਕਰਦਾ ਰਿਹਾ ਤੇ ਮੈਨੂੰ ਨਹੀਂ ਗੁਰੂ ਤੋਂ ਬਿਨਾਂ ਕੋਈ ਵੀ ਹੋਰ ਸੂਝੀ ਆਈ ਤੇ ਨਾ ਮੈਨੂੰ ਕੋਈ ਧਰਮ ਦੇ ਨਾਂ 'ਤੇ ਕਰਮ ਕਰਨਾ ਆਇਆ ਤੇ ਨਾ ਕੋਈ ਤੀਰਥਾਂ 'ਤੇ ਇਸ਼ਨਾਨ ਕਰਨਾ ਆਇਆ। ਬਸ ਮੈਂ ਤਾਂ ਗੁਰੂ ਦਾ ਹੀ ਹੋ ਕੇ ਰਹਿ ਗਿਆ। ਸਾੜ ਸਿਆਣਪ ਸੰਜਮ ਨਾਨਕ ਲਾਗੋ ਗੁਰ ਕੀ ਚਰਨੀ। ਇਹੀ ਗੁਰੂ ਮਹਾਰਾਜ ਕਹਿੰਦੇ ਆ ਵੀ ਆਪਦੀਆਂ ਸਿਆਣਪਾਂ ਜੀਆਂ ਛੱਡ ਦੇ ਭਾਈ, ਤੀਰਥਾਂ ਦੇ ਇਸ਼ਨਾਨਾਂ ਵਿੱਚ ਵੀ ਕੁਛ ਨਹੀਂ ਤੇਰਾ ਸਬਰਨਾ, ਧਰਮ ਦੇ ਨਾਂ 'ਤੇ ਕਰਮ ਕਰਨ ਨਾਲ ਵੀ ਕੁਛ ਨਹੀਂ ਤੇਰਾ ਸਬਰਨਾ। ਜੇ ਸਬਰੇਗਾ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਜਪਣ ਨਾਲ ਸਬਰਨਾ। ਤੇ ਦੂਜਾ ਪੱਖ ਗੁਰੂ ਜੀ ਦੱਸਦੇ ਨੇ ਵੀ ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨਾ, ਚਾਹੇ ਭੈਣ ਆ ਚਾਹੇ ਭਾਈ ਆ, ਭਲੇ ਦਾ ਕੰਮ ਜਿਹੜਾ ਵੀ ਤੇਰੇ ਜ਼ਿੰਦਗੀ ਦੇ ਵਿੱਚ ਕੋਈ ਭਲਾ ਕੰਮ ਕਰਨ ਦਾ ਸਮਾਂ ਮਿਲੇ ਤਾਂ ਭਲਾ ਕੰਮ ਕਰਨਾ, ਲੋੜਵੰਦ ਦੀ ਮਦਦ ਹੈਲਪ ਕਰਨੀ। ਉਹ ਆਪਾਂ ਇਹ ਨਹੀਂ ਹੈ ਵੀ ਪੈਸੇ ਕਰਕੇ ਹੀ ਕਰਨੀ ਆ, ਸਰੀਰ ਕਰਕੇ ਵੀ ਕਰ ਸਕਦੇ ਹਾਂ। ਕਿਸੇ ਵੀ ਜਿੰਨੀ ਕੁ ਸਾਡੇ ਕੋਲੇ ਕਪੈਸਿਟੀ ਆ ਜਾਂ ਕਿਸੇ ਵੀ ਹਸਤੀ ਦੇ ਅਸੀਂ ਮਾਲਕ ਬਣ ਜਾਂਦੇ ਹਾਂ ਵੀ ਜਾਂ ਪੈਸਾ ਕਰਕੇ ਸਾਡੇ ਕੋਲੇ ਪਾਵਰ ਆ ਗਈ ਜਾਂ ਸਰੀਰ ਕਰਕੇ ਅਸੀਂ ਤੰਦਰੁਸਤ ਹਾਂ, ਤਾਂ ਅਸੀਂ ਸੇਵਾ ਕਰ ਸਕਦੇ ਹਾਂ, ਹੱਥੀਂ ਸੇਵਾ ਕਰ ਸਕਦੇ ਹਾਂ, ਪੈਸਾ ਕਰਕੇ ਸੇਵਾ ਕਰ ਸਕਦੇ ਹਾਂ, ਉਹ ਵੀ ਲੋੜਵੰਦ ਦੀ, ਵੀ ਕਿਸੇ ਨੂੰ ਦਵਾਈ ਬੂਟੀ ਦੀ ਜ਼ਰੂਰਤ ਆ ਤੇ ਕਿਸੇ ਦੇ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਦੀ ਜ਼ਰੂਰਤ ਆ, ਉਹ ਲੈ ਤੀਆਂ, ਕਿਸੇ ਨੂੰ ਲੀੜੇ ਕੱਪੜੇ ਦੀ ਮਦਦ ਕਰਤੀ, ਕਿਸੇ ਧੀ ਬੱਚੀ ਦਾ, ਗਰੀਬ ਦੀ ਧੀ ਬੱਚੀ ਦਾ ਵਿਆਹ ਕਰਤਾ, ਵੀ ਸਾਡੇ ਕੋਲੇ ਪਾਵਰ ਮਨੀ ਪਾਵਰ ਹੈਗੀ ਆ। ਤਾਂ ਇਹ ਦੁਨੀਆ ਦੇ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ ਆ ਤੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ, ਇਹੀ ਸੱਚੀ ਸੁੱਚੀ ਬੰਦਗੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਦੇਵ ਗੰਧਾਰੀ ਪੰਜਵਾਂ। ਇਹ ਦੇਵ ਗੰਧਾਰੀ ਰਾਗ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ ਜੀ। ਮਹਾਰਾਜ ਕਹਿੰਦੇ, ਹਰ ਰਾਮ ਨਾਮ ਜਪ ਲਾਹਾ, ਗਤ ਪਾਵੇ ਸੁਖ ਸਹਿਜ ਆਨੰਦਾ, ਕਾਟੇ ਜਮ ਕੇ ਫਾਹਾ। ਦੁਬਾਰੇ ਪੰਕਤੀ ਬੋਲਦਾ ਜੀ, ਹਰ ਰਾਮ ਨਾਮ ਜਪ ਲਾਹਾ, ਗਤ ਪਾਵੇ ਸੁਖ ਸਹਿਜ ਆਨੰਦਾ, ਕਾਟੇ ਜਮ ਕੇ ਫਾਹਾ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਮਨੁੱਖਾ ਜਨਮ ਦਾ ਲਾਭ ਖੱਟ ਲੈ ਭਾਈ। ਤੇ ਜਦੋਂ ਤੂੰ ਪ੍ਰਮਾਤਮਾ ਦਾ ਨਾਮ ਜਪੇਗਾ, ਫਿਰ ਮਹਾਰਾਜ ਕਹਿੰਦੇ ਇੰਜ ਤੂੰ ਉੱਚੀ ਆਤਮਿਕ ਅਵਸਥਾ ਹਾਸਲ ਕਰ ਲਏਗਾ, ਆਤਮਿਕ ਅਡੋਲਤਾ ਦੇ ਸੁੱਖ ਆਨੰਦ ਮਾਣੇਗਾ ਤੇ ਤੇਰੀਆਂ ਆਤਮਿਕ ਮੌਤ ਦੀਆਂ ਫਾਹੀਆਂ ਕੱਟੀਆਂ ਜਾਣਗੀਆਂ। ਆਤਮਿਕ ਮੌਤ ਦੀਆਂ ਫਾਹੀਆਂ ਕਿਵੇਂ ਕੱਟੀਆਂ ਜਾਂਦੀਆਂ? ਵੀ ਚੁਰਾਸੀ ਦੇ ਗੇੜ ਚੋਂ ਬਚ ਜਾਏਗਾ ਭਾਈ ਤੂੰ। ਜੀਵਨ ਆ ਜ਼ਮੀਰ ਕਰਕੇ ਨਹੀਂ ਤੂੰ ਮਰੇਗਾ, ਤੇਰਾ ਜੀਵ ਆਤਮਾ ਸਦਾ ਅਮਰ ਹੋ ਜਾਏਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ। ਲੀਨ ਦਾ ਭਾਵ ਆ ਇੱਕ ਮਿੱਕ ਹੋ ਜਾਏਗਾ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਫਿਰ ਤੂੰ ਜਿਹੋ ਜਿਹਾ ਪ੍ਰਭੂ ਪਰਮਾਤਮਾ ਹੈ ਉਹੋ ਜਿਹਾ ਹੀ ਹੋ ਜਾਏਗਾ ਭਾਈ। ਆ ਪੈਂਤੀ ਮਹਾਂਪੁਰਖ ਉਹਦਾ ਰੂਪ ਹੀ ਹੋਏ ਬੈਠੇ ਹਨ। ਜਿਨ੍ਹਾਂ ਪੈਂਤੀ ਮਹਾਂਪੁਰਖਾਂ ਦੀ ਆਪਾਂ ਸੰਗਤ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਬਾਣੀ ਦਰਜ ਆ ਪੈਂਤੀ ਮਹਾਂਪੁਰਖਾਂ ਦੀ, ਤੇ ਗੁਰੂ ਦਾ ਰੂਪ ਹੀ ਹੋਏ ਬੈਠੇ ਨਾ, ਬਰਾਬਰ ਬਰਾਬਰਤਾ, ਕੋਈ ਵੀ ਫਰਕ ਨਹੀਂ। ਇਸੇ ਤਰ੍ਹਾਂ ਹੀ ਭਾਈ ਤੂੰ ਜੇ ਪ੍ਰਭੂ ਪਰਮਾਤਮਾ ਦੀ ਭਗਤੀ ਕਰੇਗਾ ਤੇ ਉਸ ਦਾ ਰੂਪ ਹੀ ਹੋ ਜਾਏਗਾ, ਚੁਰਾਸੀ ਦੇ ਗੇੜ ਵਿੱਚੋਂ ਬਚ ਜਾਏਗਾ। ਮਹਾਰਾਜ ਕਹਿੰਦੇ ਅੱਗੇ ਦੱਸਦੇ ਨੇ ਸਤਿਗੁਰੂ, ਖੋਜਤ ਖੋਜਤ ਖੋਜ ਵਿਚਾਰਿਓ। ਖੋਜਤ ਦਾ ਮਤਲਬ ਭਾਲ ਭਾਲ ਕੇ, ਖੋਜਣੀ ਕੋਈ ਚੀਜ਼ ਆਪਾਂ ਖੋਜ ਖੋਜ ਕੇ ਲੱਭਣੀ ਭਾਲਣੀ, ਇਹਦਾ ਭਾਵ ਇਹ ਆ ਵੀ ਖੋਜਤ ਖੋਜਤ ਖੋਜ ਵਿਚਾਰਿਓ, ਖੋਜ ਖੋਜ ਕੇ ਸਮਝ ਸਮਝ ਕੇ ਵਿਚਾਰ ਕਰ ਕਰਕੇ ਗੁਰੂ ਦੇ ਚਰਨਾਂ ਨਾਲ ਜੁੜ ਭਾਈ। ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾਂ ਪਹਿ ਆਹ। ਭਾਲ ਕਰਦਿਆਂ ਕਰਦਿਆਂ ਮੈਂ ਇਸ ਵਿਚਾਰ ਤੇ ਪਹੁੰਚਿਆ ਹਾਂ ਕਿ ਇਹ ਲਾਭ ਪ੍ਰਭੂ ਦੇ ਸੰਤ ਜਨਾਂ ਦੇ ਕੋਲ ਹੈ। ਪ੍ਰਭੂ ਦੇ ਸੰਤ ਜਨ ਭਗਤੀ ਕਰਨ ਵਾਲੇ, ਰੱਬ ਦੀ ਰਜ਼ਾ ਵਿੱਚ ਰਹਿਣ ਵਾਲੇ। ਅੱਗੇ ਮਹਾਰਾਜ ਦੱਸਦਾ, ਤਿੰਨ ਪ੍ਰਾਪਤ ਤਿੰਨ ਪ੍ਰਾਪਤ ਇਹ ਨਿਧਾਨਾ, ਜਿਨ ਕੇ ਕਰਮ ਲਿਖਾ। ਮਹਾਰਾਜ ਦੱਸਦੇ ਨੇ ਨਾਮ ਖਜ਼ਾਨਾ ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਹੈ, ਪਰਮਾਤਮਾ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਤੇ ਭਾਗ ਚੰਗੇ ਕਿਹਨਾਂ ਦੇ ਬਣਨੇ ਆ? ਜਿਹੜੇ ਭਾਈ ਗੁਰੂ ਦੀ ਬਾਣੀ ਨਾਲ ਜੁੜ ਗਏ, ਗੁਰੂ ਦੇ ਸਿਧਾਂਤ ਤੇ ਆ, ਕੁਦਰਤ ਦੇ ਵਿੱਚ ਖੁਸ਼ ਨੇ। ਤੇ ਜਿਹੜੇ ਮੀਂਹ ਪੈਣ ਤੇ ਗਾਲਾਂ ਕੱਢਦੇ ਨੇ, ਜਾਂ ਠੰਡ ਪੈਣ ਤੇ ਜਾਂ ਗਰਮੀ ਪੈਣ ਤੇ ਰੱਬ ਨੂੰ ਭੱਦੇ ਬੋਲ ਬੋਲਦੇ ਨੇ, ਕੁਦਰਤ ਵਾਲੇ ਕਾਦਰ ਨੂੰ, ਉਹ ਤਾਂ ਫਿਰ ਪਤਾ ਹੀ ਆ ਆਪਣਾ, ਮੈਂ ਵੀ ਵਿੱਚ ਹੀ ਆ। ਅੱਗੇ ਮਹਾਰਾਜ ਦੱਸਦੇ ਨੇ, ਤਿੰਨਾਂ ਪ੍ਰਾਪਤ ਇਹ ਨਿਧਾਨ ਜਿਨ ਕੇ ਕਰਮ ਲਿਖਾ। ਮਹਾਰਾਜ ਕਹਿੰਦੇ ਨਾਮ ਖਜ਼ਾਨਾ ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਹੈ, ਪਰਮਾਤਮਾ ਦੀ ਬਖਸ਼ਿਸ਼ ਨਾਲ। ਸੇ ਵਡਭਾਗੀ ਸੇ ਪਤਵੰਤੇ ਸੇਈ ਪੂਰੇ ਸਾਹ। ਉਹ ਮਨੁੱਖ ਵੱਡੇ ਭਾਗਾਂ ਵਾਲੇ ਹਨ, ਉਹੀ ਇੱਜ਼ਤ ਵਾਲੇ ਹਨ, ਉਹੀ ਪੂਰੇ ਸ਼ਾਹ ਹਨ। ਕੋਈ ਪੈਸਾ ਕਰਕੇ ਸ਼ਾਹ ਨਹੀਂ ਬਣ ਜਾਂਦਾ, ਉਹ ਦੁਨਿਆਵੀ ਸ਼ਾਹ ਕਹਿੰਦੇ ਆਪਾਂ ਨੂੰ। ਪਰ ਇੱਥੇ ਗੁਰੂ ਰਾਮਦਾਸ ਦੇ ਜੀਵਨ ਵੱਲੀ ਜੇ ਧਿਆਨ ਮਾਰੀਏ ਤਾਂ ਗੁਰੂ ਸਾਹਿਬ ਦੇ ਬਚਨ ਨੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਹਮ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਮਹਾਰਾਜ ਨੇ ਆਪਣੇ ਵਾਸਤੇ ਬਚਨ ਬੋਲੇ ਗੁਰਬਾਣੀ 'ਚ ਇਹ ਵੀ ਹੇ ਸਤਿਗੁਰੂ, ਜਦੋਂ ਗੁਰੂ ਸਾਹਿਬ ਨੇ ਕਿਰਪਾ ਕਰਕੇ ਤੀਜੇ ਪਾਤਸ਼ਾਹ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਕੀਤਾ ਗੁਰੂ ਰਾਮਦਾਸ ਸਾਹਿਬ ਨੂੰ। ਗੁਰੂ ਰਾਮਦਾਸ ਸਾਹਿਬ ਤਾਂ ਬਾਅਦ 'ਚ ਬਣਦੇ ਨਾ, ਪਹਿਲਾਂ ਭਾਈ ਜੇਠਾ ਜੀ ਕਹਿੰਦੇ ਸੀ, ਜੇਠਾ ਜੀ ਨਾਂ ਸੀ ਇਹਨਾਂ ਦਾ। ਤੇ ਗੁਰੂ ਘਰ ਵਿੱਚ ਸੇਵਾ ਕੀਤੀ। ਆਪਾਂ ਪਿੱਛੇ ਤੋਂ ਚਲੋ ਇਤਿਹਾਸ ਨਹੀਂ ਹਜੇ ਆ, ਮੁੱਖ ਗੱਲ ਕਰ ਲੈਂਦੇ ਹੁਣ ਵਾਲੀ, ਬਈ ਸੇਵਾ ਕਰਦੇ ਕਰਦੇ ਜਵਾਨ ਹੋ ਗਏ, ਉੱਨੀ ਕੁ ਸਾਲ ਦੀ ਉਮਰ ਹੋ ਗਈ, ਉੱਨੀ ਵੀਹ ਸਾਲ ਦੀ ਉਮਰ ਦੱਸਿਆ ਇਤਿਹਾਸ ਨੇ। ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਮਹਿਲ ਕਹਿਣ ਲੱਗੇ ਘਰ ਦੇ ਵੀ ਮਹਾਰਾਜ ਆਪਣੀ ਬੇਟੀ ਭਾਨੀ ਜੀ ਜਵਾਨ ਹੋ ਗਏ, ਵੀ ਆਪਾਂ ਇਹਨਾਂ ਦਾ ਰਿਸ਼ਤਾ ਕਰੀਏ। ਮਹਾਰਾਜ ਨੇ ਸਹਿ ਸੁਭਾਅ ਪੁੱਛ ਲਿਆ ਵੀ ਕਿਹੋ ਜਿਹਾ ਮੁੰ ਲੜਕਾ ਚਾਹੀਦਾ। ਤੇ ਭਾਈ ਜੇਠਾ ਜੀ ਉੱਥੇ ਸੇਵਾ ਕਰਦੇ ਸੀ ਤੇ ਟੋਕਰੀ ਚੱਕੀ ਜਾਂਦੇ ਸੀ, ਤੇ ਮਾਤਾ ਜੀ ਨੇ ਇਹਨਾਂ ਵੱਲ ਨੂੰ ਹੱਥ ਕਰਕੇ ਕਹਿਤਾ ਵੀ ਉਹੇ ਜਿਹਾ ਚਾਹੀਦਾ। ਫਿਰ ਮਹਾਰਾਜ ਤੀਜੇ ਪਾਤਸ਼ਾਹ ਕਹਿੰਦੇ ਵੀ ਜੇਠੇ ਵਰਗਾ ਤਾਂ ਫਿਰ ਭਾਈ ਜੇਠਾ ਹੀ ਆ, ਹੋਰ ਨਹੀਂ ਕੋਈ ਹੋ ਸਕਦਾ। ਫਿਰ ਭਾਈ ਜੇਠੇ ਨੂੰ ਆਪਣੀ ਪੁੱਤਰੀ ਦਾ ਰਿਸ਼ਤਾ ਕੀਤਾ ਜਦੋਂ ਤੇ ਘਰ ਜਮਾਈ ਬਣਾਇਆ। ਫਿਰ ਗੁਰੂ ਸਾਹਿਬ ਨੇ ਬਚਨ ਬੋਲੇ, ਜਦੋਂ ਗੁਰਤਾ ਗੱਦੀ ਦਿੱਤੀ ਉਦੋਂ ਬਚਨ ਬੋਲੇ ਇਹ ਵੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਸਤਿਗੁਰ ਸੰਗ ਕੀਰੇ ਹਮ ਥਾਪੇ। ਵੀ ਕੋਈ ਪੁੱਛਦਾ ਨਹੀਂ ਸੀ ਗੁਰੂ ਘਰ ਤੋਂ ਬਿਨਾਂ, ਤੇ ਸਤਿਗੁਰੂ ਐਡੀ ਕਿਰਪਾ ਕਰੀ।
ਆਪਣੀ ਧੀ ਦਾ ਰਿਸ਼ਤਾ ਵੀ ਦਿੱਤਾ ਤੇ ਗੁਰਤਾ ਗੱਦੀ ਤੇ ਵੀ ਬਿਠਾਇਆ। ਮਹਾਰਾਜ ਫਿਰ ਆਏਂ ਭਾਈ ਬਖਸ਼ਿਸ਼ਾਂ ਕਰਦੇ ਨੇ। ਇਸ ਤਰ੍ਹਾਂ ਨਾਮ ਬਾਣੀ ਨਾਲ ਜੁੜੇ ਰਹੀਏ ਤੇ ਗੁਰੂ ਸਿਧਾਂਤ ਨਾਲ ਜੁੜੇ ਰਹੀਏ ਤੇ ਫਿਰ ਸਾਡਾ ਭਾਈ ਜੀਵਨ ਸਫਲ ਹੋ ਜਾਏਗਾ। ਸੇ ਵਡ ਭਾਗੀ ਸੇ ਪਤਵੰਤੇ ਸੇਈ ਪੂਰੇ ਸਾਹ। ਇਹ ਵਿੱਦਿਆ ਕਰਕੇ ਵੀ ਸ਼ਾਹ ਵਾ ਜੀ, ਵੱਡੇ ਸਾਹ ਤਾਂ ਵਿੱਦਿਆ ਕਰਕੇ ਹੀ ਆ। ਵਿੱਦਿਆ ਵੀ ਕਿਹੜੀ? ਗੁਰਮਤਿ ਵਾਲੀ, ਨਾਮ ਵਾਲੀ ਵਿੱਦਿਆ ਦੇ ਮਾਲਕ ਨੇ ਜਿਹੜੇ, ਉਹਨਾਂ ਵਰਗਾ ਸ਼ਾਹ ਨਹੀਂ ਕੋਈ। ਹੁਣ ਜੇ ਆਪਾਂ ਇਤਿਹਾਸ ਆਪਾਂ ਅੰਮ੍ਰਿਤ ਸਾਹਿਬ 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 ਵੱਲੀ, ਆਪਾਂ ਹਰਿਮੰਦਰ ਸਾਹਿਬ ਵੱਲੀ ਨਜ਼ਰ ਮਾਰਦੇ ਹਾਂ, ਧਿਆਨ ਦਿੰਦੇ ਹਾਂ, ਤਾਂ ਗੁਰੂ ਰਾਮਦਾਸ ਦੇ ਲੰਗਰ ਵਿੱਚੋਂ ਲੱਖਾਂ ਲੋਕ ਪ੍ਰਸ਼ਾਦਾ ਛਕਦੇ ਨੇ ਹਰ ਰੋਜ਼। ਹਰ ਰੋਜ਼ ਚੌਵੀ ਘੰਟੇ ਚੱਲਦਾ, ਨਾਲੇ ਜਦੋਂ ਮਰਜ਼ੀ ਜਾਓ। ਇਦੋਂ ਅਮੀਰ ਕੋਈ ਹੋ ਸਕਦਾ? ਆ ਵੱਡਿਆਂ ਤੋਂ ਵੱਡੇ ਅਮੀਰ ਆ ਦੁਨੀਆ ਦੇ ਵਿੱਚ ਅਖਵਾਉਣ ਵਾਲੇ, ਦੋ ਵਕਤ ਦੀ ਰੋਟੀ ਨਹੀਂ ਕਿਸੇ ਨੂੰ ਛਕਾ ਸਕਦੇ, ਭਾਵੇਂ ਅਰਬਾਂ ਖਰਬਾਂ, ਭਾਵੇਂ ਕਰੋੜਾਂ ਦੀਆਂ ਗੱਡੀਆਂ ਦੇ ਵਿੱਚ ਰਹਿੰਦੇ ਨੇ, ਪਰ ਉਹ ਅਮੀਰੀ ਆ ਜਿਹੜੀ ਗੁਰੂ ਰਾਮਦਾਸ ਵਾਲੀ, ਓਡਾ ਅਮੀਰ ਨਹੀਂ ਕੋਈ ਹੋ ਸਕਦਾ। ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਤੇ ਵੱਡਾ ਅਮੀਰ ਬਣਾਇਆ, ਉਹਦੇ ਜਿੱਡਾ ਅਮੀਰ ਨਹੀਂ ਕੋਈ ਬਣ ਸਕਦਾ। ਅੱਗੇ ਮਹਾਰਾਜ ਨੇ ਦੱਸਣਾ ਕੀਤਾ, ਸੇ ਵੱਡ ਭਾਗੀ ਸੇ ਪਤਵੰਤੇ ਸੋਈ ਸੇਈ ਪੂਰੇ ਸਾਹ, ਸੁੰਦਰ ਸੁਘੜ ਸਰੂਪ ਤੇ ਨਾਨਕ ਜਿਨ ਹਰ ਹਰ ਨਾਮ ਵਿਸਾਹ। ਵਾਹ, ਮਹਾਰਾਜ ਕਹਿੰਦੇ ਉਹੀ ਸੋਹਣੇ ਹਨ, ਸੁਚੱਜੇ ਹਨ, ਸੋਹਣੇ ਰੂਪ ਵਾਲੇ ਹਨ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਪਦਾਰਥ ਖਰੀਦਿਆ ਹੈ। ਹੇ ਨਾਨਕ, ਮਹਾਰਾਜ ਕਹਿੰਦੇ ਦੇਵ ਗੰਧਾਰੀ ਪੰਜਵਾਂ, ਮਨ ਕਹੈ ਹੰਕਾਰ ਅਫਾਰਾ, ਮਨ ਕਹੈ ਹੰਕਾਰ ਅਫਾਰਾ, ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੇ ਸੋ ਛਾਰਾ। ਮਹਾਰਾਜ ਕਹਿੰਦੇ ਹੇ ਮਨ, ਤੂੰ ਕਿਉਂ ਹੰਕਾਰ ਨਾਲ ਆਫਰਿਆ ਹੋਇਆ ਹੈ? ਤੇਰੇ ਸਰੀਰ ਦੇ ਅੰਦਰ।